ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਇੱਕ ਮਜ਼ਦੂਰ ਦਾ ਘਰ ਆ, ਮਜ਼ਦੂਰ ਨੌਜਵਾਨ ਆ ਤੇ ਇੱਕ ਉਹਦੀ ਪਤਨੀ ਘਰ ਦੇ ਵਿੱਚ ਰਹਿੰਦੇ ਆ। ਉਹਨਾਂ ਦੇ ਵਿਆਹ ਨੂੰ ਹਜੇ 3 ਕੁ ਮਹੀਨੇ ਹੋਏ ਆ। ਉਹ ਮੁੰਡਾ ਜਿਹੜਾ ਕੰਮ ਤੋਂ ਆਇਆ ਤੇ ਆ ਕੇ ਉਹ ਰੋਟੀ ਖਾਣ ਲੱਗਿਆ ਸੀ ਤਾਂ ਉਹਨਾਂ ਦੇ ਘਰ ਇੱਕ ਮੋਟਰਸਾਈਕਲ ਆ ਕੇ ਰੁਕਦਾ ਗੇਟ ਤੇ। ਉਹਦੇ ਵਿੱਚੋਂ ਦੋ ਮੁੰਡੇ ਉਤਰਦੇ ਨੇ, ਚੰਗੀਆਂ ਵਧੀਆ ਉਹਨਾਂ ਦੇ ਐਨਕਾਂ ਲੱਗੀਆਂ ਹੁੰਦੀਆਂ ਨੇ ਤੇ ਉਹ ਕਹਿੰਦੇ ਆ ਕਿ ਰਾਜੂ ਘਰ ਆ? ਉਹ ਕਹਿੰਦਾ ਹਾਂਜੀ, ਕੌਣ? ਤਾਂ ਚਲੋ ਉਹ ਮੁੰਡੇ ਆ ਜਿਹੜੇ ਅੰਦਰ ਆ ਜਾਂਦੇ ਆ ਤੇ ਉਹਨੂੰ ਕਹਿੰਦੇ ਵੀ ਰਾਜੂ, ਸਾਡੇ ਪੈਸਿਆਂ ਦਾ ਇੰਤਜ਼ਾਮ ਹੋਇਆ? ਉਹ ਕਹਿੰਦਾ ਵੀ ਨਹੀਂ ਸਾਹਿਬ ਜੀ, ਹਜੇ ਤਾਂ ਨਹੀਂ ਹੋਇਆ, ਵੀ ਮੈਂ ਤੁਹਾਨੂੰ ਕਿਹਾ ਵੀ ਜਦੋਂ ਪੈਸਿਆਂ ਦਾ ਇੰਤਜ਼ਾਮ ਹੋ ਗਿਆ ਤਾਂ ਮੈਂ ਪੈਸੇ ਤੁਹਾਡੇ ਦੇ ਆਊਂਗਾ ਆਪ ਹੀ, ਵੀ ਮੈਨੂੰ ਖੁਦ ਨੂੰ ਫਿਕਰ ਆ। ਉਹ ਕਹਿੰਦਾ ਕਿ ਤੈਨੂੰ 2 ਮਹੀਨਿਆਂ ਦਾ ਸਮਾਂ ਦਿੱਤਾ ਸੀ ਤੇ ਤੂੰ ਪੈਸਿਆਂ ਦਾ ਹਜੇ ਤੱਕ ਇੰਤਜ਼ਾਮ ਨਹੀਂ ਕਰ ਸਕਿਆ। ਉਹ ਕਹਿੰਦਾ ਵੀ ਹਜੇ ਤਾਂ 1 ਮਹੀਨਾ ਵੀ ਨਹੀਂ ਹੋਇਆ ਹਨਾ, ਵੀ ਤੁਸੀਂ ਮੈਨੂੰ 2 ਮਹੀਨਿਆਂ ਦਾ ਸਮਾਂ ਦਿੱਤਾ, ਵੀ 2 ਮਹੀਨੇ ਪੂਰੇ ਤਾਂ ਹੋਣ ਦਿਓ। ਉਹ ਕਹਿੰਦੇ ਵੀ ਚੱਲ ਅਸੀਂ ਤੈਨੂੰ 2 ਮਹੀਨਿਆਂ ਦਾ ਸਮਾਂ ਦਿੰਨੇ ਆ, ਹਲੇ 1 ਮਹੀਨਾ ਨਹੀਂ ਹੋਇਆ, ਜਦੋਂ 2 ਮਹੀਨੇ ਪੂਰੇ ਹੋਣਗੇ ਉਦੋਂ ਸਾਨੂੰ ਸਾਡੇ ਪੈਸੇ ਚਾਹੀਦੇ ਆ। ਉਹ ਕਹਿੰਦਾ ਠੀਕ ਆ। ਉਹ ਕਹਿੰਦੇ ਵੀ ਜੇ ਤੂੰ ਪੈਸੇ ਨਾ ਦਿੱਤੇ ਤਾਂ ਜਿਹੜਾ ਤੇਰਾ ਇਹ ਘਰ ਆ ਇਹਦੇ ਕਾਗਜ਼ ਤਿਆਰ ਰੱਖੀਂ, ਇਹ ਅਸੀਂ ਆਪਣੇ ਨਾਮ ਕਰਵਾਵਾਂਗੇ। ਚਲੋ ਉਹਨਾਂ ਨੂੰ ਕਹਿੰਦਾ ਵੀ ਨਹੀਂ, ਮੈਂ ਤੁਹਾਡੇ ਪੈਸੇ ਹੀ ਮੋੜ ਦੂੰਗਾ। ਉਹ ਮੁੰਡੇ ਆ ਜਿਹੜੇ ਉਹ ਮੁੜ ਜਾਂਦੇ ਆ ਤੇ ਜਿਹੜੀ ਰਾਜੂ ਦੀ ਪਤਨੀ ਹੁੰਦੀ ਆ ਉਹ ਕਹਿੰਦੀ ਵੀ ਕੌਣ ਸੀ ਇਹ? ਉਹ ਕਹਿੰਦਾ ਵੀ ਇਹ ਸ਼ਾਹੂਕਾਰ ਦਾ ਮੁੰਡਾ, ਵੀ ਇਸ ਸ਼ਾਹੂਕਾਰ ਦੇ ਮੇਰਾ ਪਿਓ ਕੰਮ ਕਰਦਾ ਸੀਗਾ। ਮੇਰਾ ਪਿਓ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ ਤੇ ਸ਼ਾਹੂਕਾਰਾਂ ਨੇ ਜਾ ਕੇ ਉਹਨੂੰ ਮਹਿੰਗੇ ਹਸਪਤਾਲ ਦੇ ਵਿੱਚ ਦਾਖਲ ਕਰਵਾਤਾ। ਮੇਰੇ ਕੋਲ ਪੈਸੇ ਹੈ ਨਹੀਂ ਸੀ, ਸਾਰੇ ਪੈਸੇ ਇਹਨਾਂ ਨੇ ਲਾਏ ਸੀ, ਵੀ ਮੇਰੇ ਬਾਬੂ ਜੀ ਦੀ ਮੌਤ ਹੋ ਗਈ ਤੇ ਹੁਣ ਇਹ ਕਹਿੰਦੇ ਆ ਵੀ ਤੂੰ ਸਾਡਾ 2 ਲੱਖ ਰੁਪਇਆ ਦੇਣਾ, ਵੀ ਅਸੀਂ ਤੇਰੇ ਪਿਓ ਦੇ ਇਲਾਜ ਤੇ ਲਾਇਆ। ਹੁਣ ਕਹਿੰਦਾ 2 ਲੱਖ ਮੇਰੇ ਕੋਲੇ ਹਜੇ ਨਹੀਂ ਬਣਦਾ। ਤੇ ਉਹ ਕਹਿੰਦੀ ਵੀ ਐਂ ਕਿਵੇਂ ਇਹ ਕਹਿ ਸਕਦੇ ਆ ਵੀ ਤੁਹਾਨੂੰ ਕੀ ਪਤਾ 2 ਲੱਖ ਲੱਗਿਆ। ਉਹ ਕਹਿੰਦਾ ਵੀ ਚਾਹੇ ਹੁਣ ਤਾਂ ਲੱਗਿਆ ਚਾਹੇ ਨਹੀਂ ਲੱਗਿਆ, ਵੀ ਪੈਸੇ ਤਾਂ ਦੇਣੇ ਪੈਣਗੇ। ਉਹ ਕਹਿੰਦੀ ਵੀ ਤੁਸੀਂ ਘਰ ਨਾ ਲਵਾਉਣ ਨੂੰ ਹਾਂ ਕਹਿਤੀ, ਵੀ ਫਿਰ ਤੁਸੀਂ ਜਦੋਂ ਹੁਣ ਤੱਕ ਨਹੀਂ ਤੁਹਾਡੇ ਕੋਲੇ 2 ਲੱਖ ਜੁੜਿਆ, ਵੀ 2 ਲੱਖ ਤੁਸੀਂ ਕਿੱਥੋਂ ਦੇ ਦੋਗੇ, ਵੀ ਮਜ਼ਦੂਰੀ ਤਾਂ ਹਨਾ ਕਰਦੇ ਆ ਆਪਾਂ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਕੋਈ ਨਾ ਕੋਈ ਤਾਂ ਹੀਲਾ ਕਰਾਂਗੇ ਨਾ ਫਿਰ। ਚਲੋ ਕਹਿੰਦੀ ਵੀ ਖਾਣਾ ਖਾ ਲਓ। ਉਹਦੇ ਵਿਚਾਰੇ ਦੀ ਰੋਟੀ ਕਿੱਥੋਂ ਲੰਘਦੀ ਆ ਹਨਾ, ਨੂੰ ਫਿਕਰ ਹੋ ਜਾਂਦਾ। ਤਾਂ ਅਗਲੇ ਦਿਨ ਜਦੋਂ ਉਹ ਮਜ਼ਦੂਰੀ ਤੇ ਜਾਣ ਲੱਗਦਾ ਤੇ ਉਹ ਕਹਿੰਦੀ ਵੀ ਮੈਂ ਵੀ ਤੁਹਾਡੇ ਨਾਲ ਚੱਲੂੰ। ਉਹ ਕਹਿੰਦਾ ਵੀ ਨਹੀਂ, ਤੂੰ ਪੜ੍ਹੀ ਲਿਖੀ ਆ ਹਨਾ, ਤੂੰ ਮਜ਼ਦੂਰੀਆਂ ਕਿੱਥੋਂ ਕਰ ਲੇਂਗੀ? ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਮੈਂ ਚੱਲੂੰ ਮਜ਼ਦੂਰੀ ਤੇ। ਉਹ ਕਹਿੰਦਾ ਵੀ ਨਹੀਂ, ਤੂੰ ਆਪਣੇ ਪੜ੍ਹਾਈ ਤੇ ਧਿਆਨ ਦੇ। ਉਹ ਕਹਿੰਦੀ ਵੀ ਪੜ੍ਹ ਮੈਂ ਰਾਤ ਨੂੰ ਲਊਂ ਆ ਕੇ, ਠੀਕ ਹੈ, ਵੀ ਮੈਂ ਤੁਹਾਡੇ ਨਾਲ ਕੰਮ ਕਰਨ ਜਾਊਂਗੀ। ਚਲ ਰਾਜੂ ਦੀ ਪਤਨੀ ਆ ਜਿਹੜੀ ਉਹਦੇ ਨਾਲ ਮਜ਼ਦੂਰੀ ਕਰਨ ਜਾਂਦੀ ਆ।
ਉਧਰੋਂ ਜਿਹੜੇ ਦੋ ਮੁੰਡੇ ਆਏ ਸੀ ਸ਼ਾਹੂਕਾਰ ਦੇ, ਉਹਦੇ ਵਿੱਚੋਂ ਇੱਕ ਦੂਜੇ ਨੂੰ ਕਹਿੰਦਾ ਵੀ ਤੂੰ ਉਹਨੂੰ ਐਂ ਕਿਉਂ ਕਿਹਾ, ਵੀ ਘਰ ਦੀ ਗੱਲ ਕਿਉਂ ਕੀਤੀ, ਵੀ ਆਪਾਂ ਉਹਨਾਂ ਦਾ ਘਰ ਕੀ ਕਰਨਾ? ਉਹ ਕਹਿੰਦਾ ਉਹੀ ਤਾਂ ਤੈਨੂੰ ਪਤਾ ਨਹੀਂ। ਕਹਿੰਦਾ ਉਹਨਾਂ ਦਾ ਘਰ ਜਿਹੜੀ ਜਗ੍ਹਾ ਤੇ ਆ ਨਾ, ਉੱਥੇ ਆਪਣੀ ਬਹੁਤ ਵਧੀਆ ਫੈਕਟਰੀ ਬਣੂਗੀ ਤੇ ਵੀ ਮੈਂ ਤਾਂ ਚਾਹੁੰਦਾ ਵੀ ਉਹ ਪੈਸੇ ਨਾ ਮੋੜਨ, ਵੀ ਆਪਾਂ ਉਹਨਾਂ ਦਾ ਘਰ ਆ ਜਿਹੜਾ ਆਪਣੇ ਨਾਂ ਕਰਾ ਲਈਏ। ਉਹ ਕਹਿੰਦਾ ਹਾਂ, ਐਂ ਤਾਂ ਤੇਰਾ ਦਿਮਾਗ ਕਹਿੰਦਾ ਕਾਫੀ ਚੱਲਦਾ। ਚਲੋ ਉਹ ਇਸੇ ਸੋਚ ਦੇ ਵਿੱਚ ਰਹਿੰਦੇ ਆ, ਇਸੇ ਆਸ ਦੇ ਵਿੱਚ ਵੀ ਜਿਹੜਾ ਰਾਜੂ ਆ ਉਹ ਸਾਡੇ ਪੈਸੇ ਨਾ ਮੋੜ ਸਕੇ। ਚਲੋ ਰਾਜੂ ਦੀ ਪਤਨੀ ਰਾਜੂ ਨਾਲ ਮਜ਼ਦੂਰੀ ਕਰਨ ਜਾਂਦੀ ਆ। 3-4 ਦਿਨ ਹੋਏ ਸੀ ਉਹਨੂੰ ਤੇ ਅਚਾਨਕ ਬੁਖਾਰ ਹੋ ਜਾਂਦਾ। ਗਰਮੀ ਦੇ ਵਿੱਚ ਧੁੱਪ 'ਚ ਕੰਮ ਕਰਨਾ ਕਿਹੜਾ ਸੌਖਾ, ਕਿਉਂਕਿ ਉਹ ਪੜ੍ਹਦੀ ਰਹੀ ਆ ਤੇ ਹੁਣ ਵੀ ਉਹ ਪੜ੍ਹ ਰਹੀ ਸੀ। ਉਹ ਵਿਚਾਰੀ ਦਿਨੇ ਮਜ਼ਦੂਰੀ ਤੇ ਜਾਂਦੀ ਆ, ਆ ਕੇ ਫਿਰ ਘਰ ਦਾ ਰੋਟੀ ਪਾਣੀ ਬਣਾਉਂਦੀ ਤੇ ਰਾਤ ਨੂੰ ਉਹ ਪੜ੍ਹਨ ਬਹਿ ਜਾਂਦੀ। ਚਲ 4-5 ਦਿਨਾਂ ਬਾਅਦ ਜਦੋਂ ਉਹ ਤੋਂ ਉੱਠਿਆ ਨਾ ਗਿਆ, ਉਹਦੇ ਘਰ ਵਾਲਾ ਕਹਿੰਦਾ ਵੀ ਜਾਣਾ ਨਹੀਂ ਕੰਮ ਤੇ? ਉਹ ਕਹਿੰਦੀ ਵੀ ਜਾਣਾ। ਜਦੋਂ ਉਹ ਉੱਠ ਕੇ ਤੁਰਨ ਲੱਗਦੇ ਆ ਤਾਂ ਉਹਨੂੰ ਚੱਕਰ ਆ ਜਾਂਦਾ। ਉਹ ਵੇਖਦਾ ਉਹ 'ਤੇ ਹੱਥ ਲਾ ਕੇ ਮੱਥੇ ਦੇ, ਉਹਨੂੰ ਬਹੁਤ ਜ਼ਿਆਦਾ ਬੁਖਾਰ ਹੁੰਦਾ। ਉਹ ਕਹਿੰਦਾ ਵੀ ਚੱਲ ਮੈਂ ਡਾਕਟਰ ਨੂੰ ਲਿਆਉਣਾ। ਉਹ ਕਹਿੰਦੀ ਵੀ ਨਹੀਂ ਨਹੀਂ, ਡਾਕਟਰ ਦੀ ਕੋਈ ਲੋੜ ਹੈ, ਮੈਂ ਠੀਕ ਹਾਂ। ਉਹ ਕਹਿੰਦਾ ਨਹੀਂ, ਕਹਿੰਦੀ ਨਹੀਂ, ਤੁਸੀਂ ਕੰਮ ਨੂੰ ਲੇਟ ਹੋ ਜਾਓਗੇ। ਉਹ ਕਹਿੰਦੀ ਚੱਲ ਮੈਂ ਤੁਹਾਡੇ ਨਾਲ ਨਾ ਕੰਮ ਤੇ ਚੱਲਦੀ ਹਾਂ, ਵੀ ਜਾਂਦੇ ਜਾਂਦੇ ਆਪਾਂ ਦਵਾਈ ਲੈ ਲਾਂਗੇ। ਉਹ ਕਹਿੰਦਾ ਨਹੀਂ, ਅੱਜ ਤੂੰ ਕੰਮ ਨਹੀਂ ਕਰਨਾ, ਤੂੰ ਆਰਾਮ ਕਰ। ਉਹ ਕਹਿੰਦਾ ਚੱਲ ਫਿਰ ਐਂ ਕਰ, ਤੂੰ ਮੇਰੇ ਨਾਲ ਆ ਜਾ, ਵੀ ਮੈਂ ਤੈਨੂੰ ਦਵਾਈ ਦੇ ਕੇ ਮੋੜ ਦੂੰ, ਤੂੰ ਇੱਧਰ ਆ ਜੀਂ, ਮੈਂ ਮਜ਼ਦੂਰੀ ਕਰਨ ਚਲਿਆ ਜਾਊਂ। ਚਲੋ ਦੋਨੋਂ ਪਤੀ ਪਤਨੀ ਡਾਕਟਰ ਦੇ ਚਲੇ ਜਾਂਦੇ ਆ। ਰਾਜੂ ਉਹਨੂੰ ਉੱਥੋਂ ਦਵਾਈ ਦਵਾ ਕੇ ਘਰ ਵੱਲ ਨੂੰ ਮੋੜ ਦਿੰਦਾ ਤੇ ਆਪ ਉਹ ਮਜ਼ਦੂਰੀ ਕਰਨ ਚਲਿਆ ਜਾਂਦਾ। ਤੇ ਰਸਤੇ ਦੇ ਵਿੱਚ ਸ਼ਾਹੂਕਾਰ ਦੇ ਉਹ ਮੁੰਡੇ ਆ ਜਿਹੜੇ, ਇੱਕ ਮੁੰਡਾ ਖੜਾ ਹੁੰਦਾ, ਨਾਲ ਉਹਦਾ ਇੱਕ ਦੋਸਤ ਹੁੰਦਾ। ਤੇ ਚੱਲ ਉਹ ਨਾ ਉਹਦੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰਦੇ ਆ। ਉਹਨੂੰ ਕਹਿੰਦਾ ਵੀ ਜੇ ਤੂੰ ਚਾਹੇ ਤਾਂ ਤੁਹਾਡਾ ਸਾਰਾ ਪੈਸਾ ਜਿਹੜਾ ਮਾਫ ਹੋ ਸਕਦਾ। ਉਹ ਕਹਿੰਦੀ ਵੀ ਕੀ ਮਤਲਬ ਆ ਤੁਹਾਡਾ? ਉਹ ਉਹਦੇ ਨੇੜੇ ਜੇ ਹੋਣ ਲੱਗਦਾ। ਉਹ ਕਹਿੰਦਾ ਮਤਲਬ ਤਾਂ ਮੈਂ ਦੱਸ ਦੂੰ। ਉਹ ਕਹਿੰਦੀ ਵੀ ਬਦਤਮੀਜ਼ੀ ਨਹੀਂ ਕਰਨੀ ਮੇਰੇ ਨਾਲ, ਠੀਕ ਆ ਅਸੀਂ ਗਰੀਬ ਆ, ਅਸੀਂ ਤੁਹਾਡੇ ਪੈਸੇ ਦੇਣੇ ਆ, ਪਰ ਇਹਦਾ ਮਤਲਬ ਇਹ ਨਹੀਂ ਹੈਗੀ ਵੀ ਤੁਸੀਂ ਬਦਤਮੀਜ਼ੀ ਕਰੋ। ਉਹ ਕਹਿੰਦਾ ਤੁਹਾਡੇ ਕੋਲੇ ਹੋਰ ਕੋਈ ਰਸਤਾ ਹੀ ਹੈ ਨਹੀਂਗਾ। ਪੈਸੇ ਕਹਿੰਦਾ ਜੇ ਮਾਫ ਕਰਾਉਣੇ ਆ ਤਾਂ ਕਹਿੰਦਾ ਕਿ ਮੈਂ ਮਾਫ ਕਰਾ ਸਕਦਾ। ਜਦੋਂ ਉਹਦੇ ਹੈ ਨਾ ਨੇੜੇ ਨੇੜੇ ਹੋਈ ਜਾਂਦਾ ਤੇ ਉਹ ਉਹਦੇ ਚਪੇੜ ਮਾਰਦੀ ਆ ਤੇ ਉਹਨੂੰ ਧਮਕੀ ਦਿੰਦਾ, ਕਹਿੰਦਾ ਵੀ ਤੂੰ ਤੇ ਤੇਰੇ ਘਰ ਵਾਲਾ ਹੁਣ ਨਹੀਂ ਬਚੋਗੇ। ਉਹ ਕਹਿੰਦੀ ਵੀ ਤੇਰੇ ਵਰਗੇ ਮੈਂ 20 ਵੇਖੇ ਹੈਗੇ। ਚੱਲ ਇਸ ਤਰ੍ਹਾਂ ਹਨਾ ਉਹਦੇ ਨਾਲ ਬਹਿਸ ਜੀ ਕਰਕੇ ਉਹ ਘਰ ਜਾਂਦੀ ਆ ਤੇ ਘਰ ਜਾ ਕੇ ਵੇਖਦੀ ਆ ਵੀ ਉਸੇ ਜਿਹਦੇ ਉਹ ਥੱਪੜ ਮਾਰ ਕੇ ਆਈ ਸੀ ਸ਼ਾਹੂਕਾਰ ਦੇ ਮੁੰਡੇ ਦੇ, ਉਸੇ ਦਾ ਹੀ ਵੱਡਾ ਭਰਾ ਬੈਠਾ ਹੁੰਦਾ। ਉਹ ਕਹਿੰਦੀ ਵੀ ਸਾਹਿਬ ਜੀ ਤੁਸੀਂ ਇੱਥੇ ਕਿਵੇਂ? ਕਹਿੰਦਾ ਤੁਸੀਂ ਕਿੱਧਰ ਗਏ ਹੋਏ ਸੀ? ਕਹਿੰਦਾ ਮੈਂ ਤੁਹਾਡਾ ਕਦੋਂ ਦਾ ਇੰਤਜ਼ਾਰ ਕਰ ਰਿਹਾ। ਉਹ ਕਹਿੰਦੀ ਵੀ ਅਸੀਂ ਤਾਂ ਕੰਮ ਕਰਨ ਗਏ ਹੋਏ ਸੀ, ਵੀ ਮੈਨੂੰ ਬੁਖਾਰ ਹੋ ਗਿਆ, ਵੀ ਮੈਂ ਘਰ ਮੁੜ ਆਈ, ਵੀ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਆ। ਉਹ ਕਹਿੰਦਾ ਵੀ ਮੇਰੇ ਨਾਲ ਗੱਲ ਤੂੰ ਬਾਅਦ ਚ ਕਰੀਂ, ਪਹਿਲਾਂ ਤੂੰ ਮੇਰੀ ਗੱਲ ਸੁਣ, ਤੇਰੇ ਘਰ ਵਾਲੇ ਨੂੰ ਕਹਿ ਵੀ ਪੈਸਿਆਂ ਦਾ ਇੰਤਜ਼ਾਮ ਕਰੇ। ਉਹ ਕਹਿੰਦੀ ਵੀ ਹਜੇ ਤਾਂ 2 ਮਹੀਨੇ ਨਹੀਂ ਹੋਏ ਪੂਰੇ, ਵੀ 2 ਮਹੀਨਿਆਂ ਤੱਕ ਅਸੀਂ ਜਿਵੇਂ ਮਰਜ਼ੀ ਕਰੀਏ ਵੀ ਤੁਹਾਡੇ ਪੈਸੇ ਵਾਪਸ ਕਰ ਦਿਆਂਗੇ। ਉਹ ਕਹਿੰਦਾ ਮੈਂ ਤੁਹਾਡੇ ਯਾਦ ਕਰਾਉਣ ਆਇਆ ਵੀ ਜੇ ਪੈਸਿਆਂ ਦਾ ਪ੍ਰਬੰਧ ਨਹੀਂ ਹੋਇਆ ਨਾ ਤਾਂ ਘਰ ਦੇ ਕਾਗਜ਼ ਤਿਆਰ ਰੱਖਿਓ, ਇਹ ਘਰ ਅਸੀਂ ਆਪਣੇ ਨਾਮ ਕਰਨਾ। ਉਹ ਕਹਿੰਦੀ ਨਹੀਂ ਨਹੀਂ, ਜੇ ਅਸੀਂ ਘਰ ਤੁਹਾਡੇ ਨਾਮ ਕਰਤਾ ਤੇ ਅਸੀਂ ਕੀ ਕਰਾਂਗੇ, ਅਸੀਂ ਕਿੱਥੇ ਰਹਾਂਗੇ, ਵੀ ਪੈਸੇ ਤਾਂ ਅਸੀਂ ਤੁਹਾਡੇ ਮੋੜਾਂਗੇ। ਤੇ ਚਲੋ ਉਹ ਕਹਿੰਦਾ ਕਿ ਠੀਕ ਹੈ, ਮੈਨੂੰ ਵੈਸੇ ਪੈਸੇ ਚਾਹੀਦੇ ਆ, ਉਹ ਉਹਨੂੰ ਯਾਦ ਦਵਾ ਕੇ ਚਲਿਆ ਜਾਂਦਾ ਵਾਪਸ। ਉਹ ਸੋਚਦੀ ਆ ਵੀ 2 ਲੱਖ ਰੁਪਇਆ ਤਾਂ ਨਹੀਂ ਬਣਨਾ ਸਾਡੇ ਤੋਂ, ਹਨਾ। ਚਲੋ ਸੋਚਾਂ 'ਚ ਪੈ ਜਾਂਦੀ ਆ, ਦਵਾਈ ਲੈ ਕੇ ਪੈ ਜਾਂਦੀ ਆ ਉਹ। ਸ਼ਾਮ ਨੂੰ ਜਦੋਂ ਰਾਜੂ ਘਰ ਆਉਂਦਾ ਤੇ ਉਹ ਆ ਕੇ ਦੱਸਦੀ ਆ ਵੀ ਜਦੋਂ ਤੁਸੀਂ ਮੈਨੂੰ ਦਵਾਈ ਦੇ ਕੇ ਮੋੜਿਆ ਵੀ ਸ਼ਾਹੂਕਾਰ ਦੇ ਮੁੰਡੇ ਨੇ ਮੇਰੇ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਤੇ ਵੱਡਾ ਵੀ ਘਰ ਆਇਆ ਹੋਇਆ ਸੀ, ਵੀ ਉਹ ਵੀ ਧਮਕੀ ਦਿੰਦਾ ਸੀਗਾ, ਵੀ ਹੁਣ ਆਪਾਂ ਕੀ ਕਰੀਏ? ਉਹ ਕਹਿੰਦਾ ਐਂ ਕਰ, ਜਿਹੜੀ ਆਪਾਂ ਮਜ਼ਦੂਰੀ ਕੀਤੀ ਉਹ ਪੈਸੇ ਲਿਆ ਨਾ। ਉਹ ਚਲੋ ਪੈਸੇ ਲੈ ਕੇ ਆਉਂਦੀ ਆ ਜਦੋਂ ਅੰਦਰੋਂ, ਉਹ ਗਿਣਦੇ ਆ, ਉਹ ਤਾਂ 10,000 ਹੀ ਹੋਇਆ ਸੀ। ਉਹ ਕਹਿੰਦੇ ਵੀ ਐਂ ਤਾਂ ਮਜ਼ਦੂਰੀ ਕਰਕੇ ਤਾਂ ਆਪਣੇ ਤੋਂ ਪੈਸੇ ਨਹੀਂ ਮੁੜਨੇ ਉਹਨਾਂ ਦੇ। ਉਹ ਕਹਿੰਦੀ ਫਿਰ ਐਂ ਕਰੋ ਚੱਲ ਵੀ ਤੁਸੀਂ ਇੱਕ ਵਾਰ 10,000 ਮੋੜ ਆਓ, 10,000 ਮੋੜ ਦਿਓ, ਵੀ ਕਹਿ ਦਿਓ ਵਿਆਜ ਆ, ਵੀ ਆਪਾਂ ਉਦੋਂ ਤੱਕ ਕਰਦੇ ਆ ਕੋਈ ਹੀਲਾ। ਚਲੋ ਭਾਈ ਉਹ 10,000 ਰੁਪਇਆ ਲੈ ਕੇ ਜਾਂਦਾ ਸ਼ਾਹੂਕਾਰ ਦੇ ਮੁੰਡਿਆਂ ਕੋਲ ਤੇ ਸ਼ਾਹੂਕਾਰ ਦੇ ਮੁੰਡੇ ਆ ਜਿਹੜੇ ਉਹ 10,000 ਰੁਪਇਆ ਉਹਦੇ ਮੂੰਹ ਤੇ ਮਾਰਦੇ ਆ। ਉਹ ਕਹਿੰਦੇ ਇੰਨਿਆਂ ਨਾਲ ਨਹੀਂ ਸਰਦਾ, ਸਾਨੂੰ ਪੂਰੇ ਪੈਸੇ ਚਾਹੀਦੇ ਆ। ਉਹ ਕਹਿੰਦਾ ਵੀ ਪੂਰੇ ਪੈਸੇ ਵੀ ਦੇਊਂਗਾ, ਵੀ ਇਹ ਤਾਂ ਵਿਆਜ ਸਮਝ ਲਓ। ਕਹਿੰਦੇ ਨਾ ਵਿਆਜ ਨਹੀਂ, ਸਾਨੂੰ ਤਾਂ ਇਕੱਠੇ ਚਾਹੀਦੇ ਆ। ਚਲੋ ਪੈਸੇ ਲੈ ਕੇ ਵਾਪਸ ਮੁੜਿਆ ਆਉਂਦਾ ਤੇ ਰਾਹ ਦੇ ਵਿੱਚ ਸੋਚਦਾ ਆਉਂਦਾ ਵੀ ਐਂ ਤਾਂ ਕਿਸੇ ਤਰ੍ਹਾਂ ਵੀ ਹੀਲਾ ਨਹੀਂ ਹੋਣਾ। ਤੇ ਰਸਤੇ ਦੇ ਵਿੱਚ ਜਦੋਂ ਤੁਰਿਆ ਆਉਂਦਾ ਹੁੰਦਾ, ਉਹਨੂੰ ਇੱਕ ਮੁੰਡਾ ਮਿਲਦਾ। ਉਹ ਕਹਿੰਦਾ ਰਾਜੂ ਕਿੱਥੇ ਆ, ਮੈਂ ਘਰੇ ਜਾ ਕੇ ਆਇਆ ਸੀ, ਤੂੰ ਮਿਲਿਆ ਨਹੀਂ। ਕਹਿੰਦਾ ਬਸ ਮੈਂ ਆਇਆ ਸੀ, ਕਹਿੰਦਾ ਸ਼ਾਹੂਕਾਰ ਕੋਲੋਂ। ਕਹਿੰਦਾ ਵੀ ਕਿਵੇਂ ਉਦਾਸ ਜਿਹਾ ਲੱਗਦਾ। ਉਹ ਕਹਿੰਦਾ ਯਾਰ ਮੈਂ ਕੀ ਦੱਸਾਂ, ਸ਼ਾਹੂਕਾਰ ਦੇ ਪੈਸੇ ਦੇਣੇ ਆ, ਵੀ ਉਹ ਨਾ ਮੈਨੂੰ ਧਮਕਾਉਂਦੇ ਡਰਾਉਂਦੇ ਬੜਾ ਨੇ, ਵੀ ਪੈਸਿਆਂ ਦਾ ਮੇਰੇ ਕੋਲ ਕੋਈ ਪ੍ਰਬੰਧ ਨਹੀਂ ਹੋਇਆ। ਉਹ ਕਹਿੰਦਾ ਕਿ ਮੈਂ ਤਾਂ ਤੈਨੂੰ ਕੰਮ ਨੂੰ ਕਹਿਣ ਆਇਆ ਸੀ, ਵੀ ਮੇਰੇ ਮਾਲਕ ਨੇ ਭੇਜਿਆ ਸੀ ਵੀ ਇੱਕ ਮਹੀਨਾ ਕੰਮ ਚੱਲਣਾ ਲਗਾਤਾਰ, ਵੀ ਉੱਥੇ ਕੰਮ ਕਰ ਲਾ। ਉਹ ਕਹਿੰਦਾ ਵੀ ਜੇ ਮੈਂ ਕੰਮ ਤਾਂ ਚਲੋ ਕਰਨਾ ਹੀ ਆ, ਪਰ ਕਹਿੰਦਾ ਵੀ ਯਾਰ ਮੈਂ ਸ਼ਾਹੂਕਾਰ ਦੇ ਪੈਸੇ ਕਿਵੇਂ ਮੋੜਾਂ। ਉਹ ਕਹਿੰਦਾ ਯਾਰ ਮੈਂ ਤਾਂ ਸੁਣਿਆ ਸੀ ਤੇਰੇ ਘਰ ਵਾਲੀ ਪੜ੍ਹੀ ਲਿਖੀ ਹੈਗੀ, ਉਹਨੇ ਕੋਈ ਪੇਪਰ ਵਗੈਰਾ ਦੇਣਾ। ਕਹਿੰਦਾ ਪੇਪਰ ਤਾਂ ਦੇਣਾ, ਹੁਣ ਜਿਹੜੇ ਮੈਂ ਕਹਿੰਦਾ ਉਹਨੇ ਪੇਪਰ ਦੇਣਾ, ਫੀਸ ਭਰਨ ਨੂੰ ਪੈਸੇ ਹੈ ਨਹੀਂ, ਫਿਰ ਉਹਦੀ ਪੜ੍ਹਾਈ ਵੀ ਚਾਹੀਦੀ ਆ, ਵੀ ਇੱਕ ਮਹੀਨੇ ਬਾਅਦ ਪੇਪਰ ਆ, ਵੀ ਉਦੋਂ ਪਹਿਲਾਂ ਤਾਂ ਮੈਂ ਪੈਸੇ ਦੇਣੇ ਆ। ਉਹ ਕਹਿੰਦਾ ਚੱਲ ਐਂ ਕਰ, ਮੈਂ ਨਾ ਆਪਣੇ ਸਾਹਿਬ ਨਾਲ ਗੱਲ ਕਰੂੰ, ਵੀ ਫੀਸ ਜਿਹੜੇ ਤੂੰ ਪੈਸੇ ਤੇਰੇ ਕੋਲ ਹੈਗੇ ਆ ਉਹਨਾਂ ਦੀ ਭਰ ਦੇ, ਵੀ ਤੇਰੇ ਪੈਸਿਆਂ ਦਾ ਕੋਈ ਨਾ ਕੋਈ ਹੀਲਾ ਮੈਂ ਕਰਾ ਦਿੰਨਾ। ਚੱਲ ਭਾਈ ਉਹ ਆ ਕੇ ਆਪਣੇ ਘਰ ਵਾਲੀ ਨੂੰ ਗੱਲ ਦੱਸਦਾ ਵੀ ਪ੍ਰਿਯੰਕਾ ਤੂੰ ਟੈਸਟ ਕਦੋਂ ਦੇਣਾ? ਉਹ ਕਹਿੰਦੀ ਇੱਕ ਤਾਂ 10 ਦਿਨ ਬਾਅਦ ਆ, ਇੱਕ ਮਹੀਨੇ ਬਾਅਦ ਆ, ਦੋ ਟੈਸਟ ਹੋਣੇ ਆ। IAS ਦੀ ਤਿਆਰੀ ਕਰਦੀ ਹੁੰਦੀ ਉਹ, ਬਹੁਤ ਇੰਟੈਲੀਜੈਂਟ ਕੁੜੀ ਹੁੰਦੀ ਆ ਉਹ। ਉਹ ਕਹਿੰਦਾ ਵੀ ਚੱਲ ਐਂ ਕਰ, ਤੂੰ 10 ਦਿਨ ਸਾਰੇ ਕੰਮ ਛੱਡ ਦੇ, ਵੀ ਤੂੰ ਪੜ੍ਹਿਆ ਕਰ, ਵੀ ਤੈਨੂੰ ਰੋਟੀ ਪਾਣੀ ਵੀ ਮੈਂ ਆਪੇ ਦੇਊਂ, ਠੀਕ ਹੈ, ਤੂੰ ਮਜ਼ਦੂਰੀ ਵੀ ਨਹੀਂ ਜਾਣਾ। ਉਹ ਕਹਿੰਦੀ ਵੀ ਜੇ ਤੁਸੀਂ ਵੀ ਹਨਾ ਮੈਨੂੰ ਰੋਟੀ ਪਾਣੀ ਦੇਣ ਲੱਗ ਗਏ, ਮੇਰਾ ਖਿਆਲ ਰੱਖਣ ਲੱਗ ਗਏ ਤੇ ਮਜ਼ਦੂਰੀ। ਉਹ ਕਹਿੰਦਾ ਮਜ਼ਦੂਰੀ ਤਾਂ ਨਹੀਂ ਫਿਰ ਹੁਣ ਹੁੰਦੀ 10 ਦਿਨ, ਵੀ ਚੱਲ ਐਂ ਕਰ ਤੂੰ ਪੇਪਰ ਦੀ ਤਿਆਰੀ ਕਰ। ਉਹ ਕਹਿੰਦੀ ਵੀ 10 ਦਿਨਾਂ 'ਚ ਤਾਂ ਨਹੀਂ ਕਲੀਅਰ ਹੋਣਾ। ਉਹ ਕਹਿੰਦਾ ਤੂੰ ਕਰ ਤਾਂ ਸਹੀ। ਚੱਲ ਭਾਈ ਉਹ ਨਾ ਉਹਦੇ ਕਹੇ ਟੈਸਟ ਦੀ ਤਿਆਰੀ ਕਰਦੀ ਹੈ। ਪਹਿਲਾਂ ਵੀ ਉਹ ਪੜ੍ਹ ਰਹੀ ਸੀ ਲਗਾਤਾਰ, ਉਹਨੂੰ 6-7 ਮਹੀਨੇ ਹੋ ਗਏ ਸੀ, ਕਿਉਂਕਿ ਕੋਚਿੰਗ ਲੈਣ ਲਈ ਤਾਂ ਉਹਦੇ ਕੋਲ ਵਿਚਾਰੀ ਕੋਲ ਪੈਸੇ ਹੈ ਨਹੀਂ ਸੀ। ਚਲ ਉਹਨੇ ਨਾ ਦ੍ਰਿੜ ਇਰਾਦਾ ਕੀਤਾ ਹਨਾ, ਤੇ ਉਹ ਸੋਚਿਆ ਕਰੇ ਵੀ ਮੇਰੇ ਘਰ ਵਾਲਾ ਸਾਰਾ ਦਿਨ ਕੰਮ ਕਰਦਾ, ਉਹਨੂੰ ਚਾਹ ਪਾਣੀ ਬਣਾ ਕੇ ਫੜਾਇਆ ਕਰੇ, ਸਾਰੇ ਕੰਮ ਆਪ ਕਰਿਆ ਕਰੇ, ਤੇ ਉਹ ਨਾ ਮਤਲਬ ਉਹਨੂੰ ਜੇ ਨੀਂਦ ਵੀ ਆਇਆ ਕਰੇ ਪ੍ਰਿਯੰਕਾ ਨੂੰ, ਉਹ ਸੌਂਇਆ ਨਾ ਕਰੇ, ਉਹ ਪੜ੍ਹਿਆ ਕਰੇ ਦਿਲ ਲਾ ਕੇ। 10 ਦਿਨ ਬਾਅਦ ਉਹ IAS ਦਾ ਜਿਹੜਾ ਟੈਸਟ ਆ ਉਹ ਦੇ ਦਿੰਦੀ ਆ। 2 ਦਿਨ ਬਾਅਦ ਉਹਦਾ ਜਦੋਂ ਰਿਜ਼ਲਟ ਆਉਂਦਾ ਤੇ ਰਾਜੂ ਨੂੰ ਤੇ ਪ੍ਰਿਯੰਕਾ ਨੂੰ ਯਕੀਨ ਨਹੀਂ ਆਉਂਦਾ, ਕਿਉਂਕਿ ਪ੍ਰਿਯੰਕਾ ਜਿਹੜੀ ਉਹ ਟੈਸਟ ਕਲੀਅਰ ਕਰ ਲੈਂਦੀ ਆ ਤੇ 2 ਦਿਨਾਂ ਦੇ ਵਿੱਚ ਹੀ ਉਹਨੂੰ ਲੈਟਰ ਆ ਜਾਂਦੀ ਆ ਵੀ ਟ੍ਰੇਨਿੰਗ ਲੱਗਣੀ ਆ। ਟ੍ਰੇਨਿੰਗ ਦੇ ਦੌਰਾਨ ਉਹਨੂੰ ਤਨਖਾਹ ਵੀ ਮਿਲਣੀ ਸੀ ਤੇ ਉਹ ਬੜਾ ਖੁਸ਼ ਹੁੰਦੇ ਆ। ਤੇ ਉਧਰੋਂ ਸ਼ਾਹੂਕਾਰ ਦੇ ਮੁੰਡੇ ਆ ਜਿਹੜੇ, ਉਹ ਸੋਚਦੇ ਆ ਵੀ 8 ਦਿਨ ਰਹਿ ਗਏ ਆ ਹੁਣ ਤਾਂ, 8 ਦਿਨਾਂ ਬਾਅਦ ਵੀ ਆਪਾਂ ਘਰ ਦੇ ਕਾਗਜ਼ ਉਹਨਾਂ ਤੋਂ ਲੈ ਲੈਣੇ ਆ, ਵੀ ਉਹਦੇ ਤੋਂ ਕਿਹੜਾ ਪੈਸਿਆਂ ਦਾ ਪ੍ਰਬੰਧ ਹੋਣਾ। ਚੱਲ ਰਾਜੂ ਆ ਜਿਹੜਾ, ਉਹਨੂੰ ਬੜੀ ਖੁਸ਼ੀ ਹੁੰਦੀ ਆ ਤੇ ਉਹ ਪੂਰਾ ਆਪਣੀ ਪਤਨੀ ਦਾ ਹਨਾ ਉਹਨੇ ਸਾਥ ਦਿੱਤਾ। ਤੇ ਚੱਲ ਉਹ ਕਹਿੰਦੀ ਵੀ ਹੁਣ ਤੁਹਾਨੂੰ ਮਜ਼ਦੂਰੀ ਕਰਨ ਦੀ ਕੋਈ ਲੋੜ ਨਹੀਂ ਹੈਗੀ, ਵੀ ਹੁਣ ਆਪਣਾ ਮਾੜਾ ਸਮਾਂ ਸੀ ਜਿਹੜਾ ਉਹ ਲੰਘ ਗਿਆ ਤੇ ਹੁਣ ਆਪਾਂ ਵਧੀਆ ਐਸ਼ ਕਰਾਂਗੇ। ਤੇ ਉਹ ਉਹਨੂੰ ਕਹਿੰਦਾ ਵੀ ਪ੍ਰਿਯੰਕਾ ਧੰਨਵਾਦ ਤੇਰਾ, ਤੂੰ ਮੇਰੀ ਜ਼ਿੰਦਗੀ 'ਚ ਆਈ, ਵੀ ਤੂੰ ਮੇਰੀ ਜ਼ਿੰਦਗੀ ਸੰਵਾਰਤੀ। ਉਹ ਕਹਿੰਦੀ ਨਹੀਂ, ਇੱਕ ਪਤੀ ਦੇ ਪਿਆਰ ਤੇ ਵਿਸ਼ਵਾਸ ਕਰਕੇ ਹੀ ਮੈਂ ਇੱਥੋਂ ਤੱਕ ਪਹੁੰਚੀ ਹਾਂ, ਵੀ ਮੈਂ ਤਾਂ ਇਹ ਕਹਿੰਦੀ ਸੀ ਵੀ ਮੈਂ 10 ਦਿਨਾਂ ਦੇ ਵਿੱਚ ਪੇਪਰ ਦਿਊਂ, ਮੇਰੇ ਤੋਂ ਕਲੀਅਰ ਨਹੀਂ ਹੋਣਾ। ਚਲੋ ਇਸ ਤਰ੍ਹਾਂ ਉਹ ਵਧੀਆ ਗੱਲਾਂ ਕਰਦੇ ਆ ਤੇ ਬੜੇ ਖੁਸ਼ ਹੁੰਦੇ ਆ ਉਹ। ਤੇ 8 ਦਿਨਾਂ ਤੱਕ ਜਿਹੜਾ ਉਹ ਪੈਸੇ ਦਾ ਪ੍ਰਬੰਧ ਕਰ ਲੈਂਦਾ, ਕਿਉਂਕਿ ਜਿਹੜਾ ਉਹਦੇ ਕੋਲ ਮੁੰਡਾ ਆਇਆ ਸੀ ਮਜ਼ਦੂਰੀ ਕਰਨ ਨੂੰ, ਉਹਨੇ ਆਪਦੇ ਸਾਹਿਬ ਨਾਲ ਗੱਲ ਕੀਤੀ ਤੇ ਫਿਰ ਉਹਨੇ ਉਹਨੂੰ ਸੱਚ ਦੱਸਤਾ ਸੀ ਵੀ ਮੇਰੇ ਘਰ ਵਾਲੀ ਆ ਨਾ ਜਿਹੜੀ, ਉਹ ਇੱਕ ਅਫਸਰ ਬਣ ਗਈ ਆ, ਪਰ ਮੈਂ ਕਹਿੰਦਾ ਆਪਣੇ ਪੈਰ ਨਹੀਂ ਛੱਡਦਾ, ਮੈਂ ਤਾਂ ਆਪਣਾ ਮਜ਼ਦੂਰੀ ਦਾ ਕੰਮ ਕਰੂੰਗਾ ਹੀ ਕਹਿੰਦਾ, ਕਿਉਂਕਿ ਕਹਿੰਦਾ ਹੁਣ ਮੈਂ ਵਿਹਲਾ ਤਾਂ ਰਹਿ ਨਹੀਂ ਸਕਦਾ, ਪਰ ਕਹਿੰਦਾ ਹੁਣ ਮੇਰੇ ਘਰ ਵਾਲੀ ਨੂੰ ਤਨਖਾਹ ਵੀ ਮਿਲਿਆ ਕਰੂ, ਵੀ ਤੁਸੀਂ ਇੱਕ ਵਾਰ ਮੈਨੂੰ 2 ਲੱਖ ਰੁਪਇਆ ਦੇ ਦਿਓ ਵੀ ਮੈਂ ਉਹਦਾ 2 ਲੱਖ ਮੋੜਦਾ, ਤੇ ਫਿਰ ਜਦੋਂ ਮੇਰੇ ਘਰ ਵਾਲੀ ਦੀ ਤਨਖਾਹ ਆਉਣ ਲੱਗ ਗਈ ਵੀ ਉਦੋਂ ਤੁਹਾਡਾ ਮੋੜ ਦੂੰ, ਤੇ ਜਿਹੜਾ ਕੰਮ ਤੁਹਾਡਾ ਚੱਲੂ ਇੱਕ ਮਹੀਨਾ ਮੈਂ ਉੱਥੇ ਮਜ਼ਦੂਰੀ ਵੀ ਕਰੂੰਗਾ। ਫਿਰ ਉਹ ਜਿਹੜਾ ਬਾਣੀਆ ਹੁੰਦਾ, ਜਿਹੜੇ ਨੇ ਕੰਮ ਤੇ ਲਾਉਣਾ ਹੁੰਦਾ, ਉਹ ਨਾ ਰਾਜੂ ਦੀ ਇਮਾਨਦਾਰੀ ਤੇ ਦ੍ਰਿੜ ਇਰਾਦਾ ਵੇਖ ਕੇ ਫਿਰ ਉਹ ਉਹਨੂੰ ਪੈਸੇ ਦੇ ਦਿੰਦਾ। ਫਿਰ ਉਹ 2 ਲੱਖ ਰੁਪਇਆ ਲਿਜਾ ਕੇ ਉਹੀ ਸ਼ਾਹੂਕਾਰ ਦੇ ਮੁੰਡਿਆਂ ਨੇ ਜਿਹੜਿਆਂ ਨੇ ਉਹਦਾ 10,000 ਸੁੱਟਿਆ ਸੀ ਤੇ ਉਹਨਾਂ ਦੇ ਪੈਰਾਂ 'ਚ ਸੁੱਟ ਦਿੰਦਾ। ਕਹਿੰਦਾ ਚੱਕੋ ਤੁਸੀਂ, ਕਹਿੰਦਾ ਚਾਹੁੰਦੇ ਸੀ ਨਾ ਵੀ ਇਹਦਾ ਘਰ ਹਥਿਆ ਲਾਂਗੇ, ਠੀਕ ਹੈ, ਕਹਿੰਦਾ ਬੰਦੇ ਦੀ ਮਜਬੂਰੀ ਹੁੰਦੀ ਆ, ਪਹਿਲੀ ਗੱਲ ਤਾਂ ਸਾਡੀ ਮਜਬੂਰੀ ਵੀ ਸਾਨੂੰ ਤੁਹਾਡੇ ਤੋਂ ਕਰਜ਼ ਲੈਣਾ ਪਿਆ, ਉਹ ਕਰਜ਼ ਵੀ ਅਸੀਂ ਪੈਸੇ ਦੇ ਰੂਪ 'ਚ ਨਹੀਂ ਲਿਆ ਸੀ, ਤੁਹਾਡੇ ਪਿਓ ਨੇ ਮੇਰੇ ਪਿਓ ਨੂੰ ਦਾਖਲ ਕਰਾਇਆ, ਸਾਨੂੰ ਨਹੀਂ ਪਤਾ ਉਹ 'ਤੇ ਕਿੰਨੇ ਪੈਸੇ ਲੱਗੇ ਆ ਕਿੰਨੇ ਨਹੀਂ, ਫਿਰ ਤੁਸੀਂ ਵਿਆਜ ਲਾ ਲਾ ਕੇ ਉਹਦਾ 2,40,000 ਬਣਾ ਲਿਆ ਹਨਾ। ਚਲੋ ਕਹਿੰਦਾ ਹੁਣ ਜਿਹੜੀ ਚੀਜ਼ ਦੀ ਤਾਂ ਕੋਈ ਲਿਖ ਲਿਖਾਈ ਹੈ ਨਹੀਂ, ਕਹਿੰਦਾ ਵੀ ਮੈਨੂੰ ਦੇਣੇ ਪਏ, ਪਰ ਕਹਿੰਦਾ ਕਦੇ ਵੀ ਕਿਸੇ ਗਰੀਬ 'ਤੇ ਇੰਨਾ ਰੋਹਬ ਜਾਂ ਕਹਿੰਦਾ ਇੰਨਾ ਮਤਲਬ ਉਹ 'ਤੇ ਜ਼ੁਲਮ ਨਹੀਂ ਕਰਨਾ ਚਾਹੀਦਾ। ਤੁਸੀਂ ਕਹਿੰਦਾ ਹਰ ਤਰੀਕੇ ਨਾਲ ਸਾਨੂੰ ਟੌਰਚਰ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਘਰ ਵਾਲੀ ਨੂੰ ਆਪਣੇ ਵੱਸ 'ਚ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦਾ ਐਂ ਫਿਰ ਕੰਮ ਨਹੀਂ ਚੱਲਦਾ ਹੁੰਦਾ। ਜੇ ਕਹਿੰਦਾ ਕਿਸੇ ਗਰੀਬ ਦੇ ਦਿਨ ਫਿਰਦੇ ਆ ਨਾ, ਮਿਹਨਤ ਕਰਕੇ ਦਿਨ ਫਿਰਦੇ ਆ ਤੇ ਉਹਨਾਂ ਨੂੰ ਟਾਈਮ ਨਹੀਂ ਲੱਗਦਾ ਹੈਗਾ ਗਾ। ਅੱਜ ਵੀ ਕਹਿੰਦਾ ਅਸੀਂ ਇੰਨੇ ਜੋਗੇ ਹੋ ਗਏ ਆ, ਤੁਸੀਂ ਕਹਿੰਦਾ ਇਹੀ ਸਮਝ ਰੱਖਿਆ ਸੀਗਾ ਵੀ ਖੌਰੇ ਇਹਨਾਂ ਤੋਂ ਪੈਸੇ ਨਹੀਂ ਜੁੜਨੇ। ਚਲੋ ਉਹਨਾਂ ਨੂੰ ਖਰੀਆਂ ਖਰੀਆਂ ਸੁਣਾਉਂਦਾ ਤੇ ਫਿਰ ਉਹਨਾਂ ਦੇ ਪੈਸੇ ਆ ਜਿਹੜੇ ਉਹ ਸੁੱਟ ਕੇ ਆ ਜਾਂਦਾ। ਤੇ ਉਹ ਦੋਨੋਂ ਭਰਾ ਬੈਠੇ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਆ ਤੇ ਉਹ ਸੋਚਦੇ ਆ ਵੀ ਆਪਾਂ ਤਾਂ ਸਾਰੇ ਹੱਥ ਕੰਡੇ ਅਪਣਾ ਲਏ ਸੀ ਇਹਨਾਂ ਦਾ ਘਰ ਖੋਹਣ ਵਾਸਤੇ, ਵੀ ਬੜਾ ਇਰਾਦਾ ਰਿਹਾ ਹਨਾ।
ਫਿਰ ਜਦੋਂ ਪ੍ਰਿਯੰਕਾ ਦਾ ਹੈ ਨਾ ਸਾਰਿਆਂ ਨੂੰ ਪਤਾ ਲੱਗਦਾ, ਝੁੱਗੀਆਂ ਝੌਂਪੜੀਆਂ ਜਿਹੀਆਂ ਟਾਈਪ ਏਰੀਏ 'ਚ ਰਹਿੰਦੇ ਸੀ ਉਹ, ਵੀ ਰਾਜੂ ਦੇ ਘਰ ਵਾਲੀ ਇੰਨੀ ਮਿਹਨਤੀ ਤੇ ਪੜ੍ਹੀ ਲਿਖੀ ਆ ਵੀ ਉਹ ਇੱਕ ਅਫਸਰ ਬਣ ਗਈ। ਫਿਰ ਸਾਰੇ ਰਾਜੂ ਨੂੰ ਵਧਾਈਆਂ ਦਿੰਦੇ ਆ। ਪਰ ਰਾਜੂ ਨੇ ਆਪਣੇ ਜਿਹੜੇ ਪੈਰ ਨਹੀਂ ਛੱਡੇ ਸੀ, ਉਹ ਆਪਣਾ ਕੰਮ ਸੀ ਜਿਹੜਾ ਉਹਦਾ ਕੰਮ ਮਜ਼ਦੂਰੀ ਦਾ, ਉਹੀ ਕਰਦਾ ਰਿਹਾ ਤੇ ਉਹਦੇ ਘਰ ਵਾਲੀ ਦੀ ਟ੍ਰੇਨਿੰਗ ਲੱਗ ਜਾਂਦੀ ਹੈ ਤੇ ਉਹਨਾਂ ਨੂੰ ਇੱਕ ਸਰਕਾਰੀ ਘਰ ਮਿਲ ਜਾਂਦਾ। ਫਿਰ ਉਹ ਸੋਚਦੇ ਆ ਹੌਲੀ ਹੌਲੀ, ਉਹ ਕਹਿੰਦਾ ਵੀ ਹੁਣ ਜਿੱਥੇ ਆਪਣਾ ਘਰ ਆ ਉੱਥੇ ਆਪਾਂ ਇੱਕ ਫੈਕਟਰੀ ਲਾਵਾਂਗੇ, ਵੀ ਉੱਥੇ ਆਪਾਂ ਆਪਣੀ ਕੋਈ ਫੈਕਟਰੀ, ਆਪਣਾ ਬਿਜ਼ਨਸ ਸ਼ੁਰੂ ਕਰਾਂਗੇ ਤੇ ਤੂੰ ਨੌਕਰੀ ਕਰੀਂ, ਵੀ ਮੈਂ ਚੱਲ ਇੰਨਾ ਮੈਂ ਪੜ੍ਹਿਆ ਲਿਖਿਆ ਤਾਂ ਹੈ ਨਹੀਂ, ਪਰ ਫਿਰ ਵੀ ਕੋਈ ਹੱਥੀਂ ਕੰਮ ਕਰਨਾ ਹੈ ਨਾ, ਕੋਈ ਵੀ ਫੈਕਟਰੀ ਆਪਾਂ ਲਾ ਸਕਦੇ ਆਂਗੇ। ਤੇ ਉਹ ਕਹਿੰਦੀ ਵੀ ਠੀਕ ਹੈ। ਤੇ ਉਹਦੀ 6 ਮਹੀਨੇ ਟ੍ਰੇਨਿੰਗ ਚੱਲਦੀ ਆ, ਉਸ ਦੌਰਾਨ ਉਹਨੂੰ ਅੱਧੀ ਤਨਖਾਹ ਮਿਲੀ ਸੀ। 6 ਮਹੀਨਿਆਂ ਬਾਅਦ ਜਦੋਂ ਉਹਦੀ ਟ੍ਰੇਨਿੰਗ ਪੂਰੀ ਹੋ ਜਾਂਦੀ ਹੈ ਤੇ ਉਹ ਆਪਣੇ ਅਹੁਦੇ 'ਤੇ ਜੁਆਇਨ ਕਰ ਲੈਂਦੀ ਆ। ਫਿਰ ਉਹ ਮਤਲਬ ਆਪਣੇ ਜਿਹੜੇ ਗਰੀਬ ਲੋਕ ਸੀਗੇ ਉਹਨਾਂ ਦੇ ਨਾਲ ਖੜ੍ਹਦੀ ਆ। ਜਦੋਂ ਵੀ ਕੋਈ ਸ਼ਾਹੂਕਾਰ ਹੈ ਨਾ ਉਹਨਾਂ ਤੋਂ ਐਂ ਮਤਲਬ ਧੱਕੇ ਨਾਲ ਉਹਨਾਂ ਨੂੰ ਕਰਜ਼ਾ ਦੇ ਕੇ ਉਹਨਾਂ ਦੇ ਘਰ ਹੜੱਪਣ ਦੀ ਕੋਸ਼ਿਸ਼ ਕਰਦੇ ਜਾਂ ਉਹਨਾਂ 'ਤੇ ਜ਼ੁਲਮ ਕਰਦੇ, ਫਿਰ ਉਹ ਪੂਰਾ ਸਾਥ ਦਿੰਦੀ ਸੀ ਤੇ ਇਮਾਨਦਾਰੀ ਨਾਲ ਆਪਦੀ ਡਿਊਟੀ ਕਰਦੀ ਸੀ। ਹੌਲੀ ਹੌਲੀ ਉਹਨਾਂ ਦੇ ਦਿਨ ਬਦਲੇ, ਤਨਖਾਹ ਦੇ ਨਾਲ ਨਾਲ ਉਹਨਾਂ ਨੇ ਜਿੱਥੇ ਉਹਨਾਂ ਦਾ ਪੁਰਾਣਾ ਘਰ ਸੀ ਉੱਥੇ ਇੱਕ ਫੀਡ ਬਣਾਉਣ ਵਾਲੀ ਫੈਕਟਰੀ ਲਾ ਲਈ ਤੇ ਉਹਨਾਂ ਦਾ ਵਧੀਆ ਕੰਮ ਚੱਲਿਆ। ਹੁਣ ਰਾਜੂ ਆਪਦੀ ਫੀਡ ਵਾਲੀ ਫੈਕਟਰੀ ਸੰਭਾਲਦਾ ਸੀ ਤੇ ਉਹਦੀ ਪਤਨੀ ਸੀ ਜਿਹੜੀ ਉਹ ਆਪਣੀ ਡਿਊਟੀ ਸੰਭਾਲਦੀ ਸੀ। ਹੌਲੀ ਹੌਲੀ ਉਹਨਾਂ ਦੇ ਦਿਨ ਬਦਲਦੇ ਆ ਤੇ ਉਹਨਾਂ ਦੇ ਇੱਕ ਬੇਟਾ ਤੇ ਇੱਕ ਬੇਟੀ, ਦੋ ਬੱਚੇ ਪੈਦਾ ਹੁੰਦੇ ਆ ਤੇ ਉਹ ਆਪਣੇ ਬੱਚਿਆਂ ਨੂੰ ਬੜੇ ਪਿਆਰ ਸ਼ੌਂਕ ਨਾਲ ਪਾਲਦੇ ਆ ਤੇ ਵਧੀਆ ਸਕੂਲ ਦੇ ਵਿੱਚ ਪੜ੍ਹਨ ਲਾਉਂਦੇ ਆ। ਤੇ ਸਾਰੇ ਲੋਕ ਸੀ ਜਿਹੜੇ ਉਹ ਰਾਜੂ ਦੀ ਤੇ ਪ੍ਰਿਯੰਕਾ ਦੀ ਜੋੜੀ ਦੀ ਮਿਸਾਲ ਦਿੰਦੇ ਸੀ ਵੀ ਜੇ ਕਿਸੇ ਔਰਤ ਨੇ ਆਪਣੇ ਪਤੀ ਦਾ ਗਰੀਬੀ 'ਚ ਸਾਥ ਦਿੱਤਾ ਨਾ, ਜੇ ਤਨੋਂ ਮਨੋਂ ਔਰਤ ਆਪਣੇ ਪਤੀ ਦਾ ਸਾਥ ਦੇਵੇ ਤੇ ਉਹ ਬੰਦੇ ਦੀ ਜ਼ਿੰਦਗੀ ਹੈ ਜਿਹੜੀ ਬਦਲ ਸਕਦੀ ਹੈਗੀ। ਦਿਨ ਸਦਾ ਵੀ ਦੇਖੋ, ਦਿਨ ਆ ਜਿਹੜੇ ਉਹ ਚੰਗੇ ਮਾੜੇ ਆਉਂਦੇ ਰਹਿੰਦੇ ਆ, ਸਮਾਂ ਚੰਗਾ ਮਾੜਾ ਆਉਂਦਾ ਰਹਿੰਦਾ, ਪਰ ਸਦਾ ਦਿਨ ਮਾੜੇ ਵੀ ਨਹੀਂ ਰਹਿੰਦੇ। ਜੇ ਚੰਗੇ ਨਹੀਂ ਰਹੇ ਤਾਂ ਮਾੜੇ ਵੀ ਨਹੀਂ ਰਹਿੰਦੇ ਤੇ ਜੇ ਮਾੜੇ ਨਾ ਰਹੇ ਚੰਗੇ ਵੀ ਨਹੀਂ ਰਹਿੰਦੇ। ਇਸ ਲਈ ਚੰਗੇ ਸਮੇਂ 'ਚ ਪੈਰ ਨਹੀਂ ਛੱਡਣੇ ਚਾਹੀਦੇ ਤੇ ਮਾੜੇ ਸਮੇਂ 'ਚ ਕਦੇ ਹੌਸਲਾ ਨਹੀਂ ਛੱਡਣਾ ਚਾਹੀਦਾ। ਬੰਦਾ ਕੀ ਤੋਂ ਕੀ ਬਣ ਜੇ, ਇਹ ਮਿਹਨਤ ਹੈ ਉਹਦੀ। ਜਿਸ ਤਰੀਕੇ ਨਾਲ ਉਹ ਮਿਹਨਤ ਕਰਦੇ ਆ, ਉਹੋ ਜਿਹਾ ਉਹਨਾਂ ਨੂੰ ਫਲ ਵੀ ਜ਼ਰੂਰ ਮਿਲਦਾ। ਕਹਿੰਦੇ ਹੁੰਦੇ ਆ ਸਿਆਣੇ ਕਿ ਜਿੰਨਾ ਗੁੜ ਪਾਉਂਗੇ ਉਨਾ ਹੀ ਮਿੱਠਾ ਹੋਊਗਾ। ਇਸ ਕਰਕੇ ਸਾਨੂੰ ਕਦੇ ਵੀ ਮਾੜੇ ਸਮੇਂ ਦੇ ਵਿੱਚ ਡੋਲਣਾ ਨਹੀਂ ਚਾਹੀਦਾ, ਮਿਹਨਤ ਕਰਨੀ ਚਾਹੀਦੀ ਆ, ਦਿਨ ਤਾਂ ਬਦਲ ਹੀ ਜਾਂਦੇ ਨੇਗੇ। ਕਿਵੇਂ ਲੱਗੀ ਤੁਹਾਨੂੰ ਰਾਜੂ ਤੇ ਪ੍ਰਿਯੰਕਾ ਦੀ ਇਹ ਵੱਖਰੀ ਜਿਹੀ ਕਹਾਣੀ? comment ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।